ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪ੍ਰੋਗਰਾਮ ਮਹਿਫਿਲ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਦੇ ਖੂਬਸੂਰਤ ਗਾਇਕ, ਖੂਬਸੂਰਤ ਆਵਾਜ਼ ਦੇ ਮਾਲਿਕ, ਬਿਹਤਰੀਨ ਇਨਸਾਨ ਹਾਕਮ ਸੂਫੀ ਜੀ ਬਾਰੇ। ਦੋਸਤੋ, ਹਾਕਮ ਸੂਫੀ ਜੀ ਦੇ ਨਾਲ ਬਹੁਤ ਸਾਰੇ ਪ੍ਰੋਗਰਾਮ ਸਾਨੂੰ ਲਾਉਣ ਦਾ ਮੌਕਾ ਮਿਲਿਆ। ਉਹਨਾਂ ਨੂੰ ਬੜੇ ਨਜ਼ਦੀਕ ਤੋਂ ਜਾਣਨ ਦਾ ਮੌਕਾ ਮਿਲਿਆ ਕਿ ਅਸਲ ਵਿੱਚ ਉਹ ਕਿਸ ਸ਼ਖਸੀਅਤ ਦੇ ਮਾਲਕ ਸੀ। ਗਾਇਕੀ ਦੇ ਨਾਲ ਨਾਲ ਉਹ ਕੁਦਰਤ ਨੂੰ ਕਿੰਨਾ ਪਿਆਰ ਕਰਦੇ ਸੀ, ਵੇਲ ਬੂਟਿਆਂ ਦੀ ਕਿੱਦਾਂ ਦੇਖਭਾਲ ਕਰਦੇ ਸੀ। ਕਈ ਵਾਰੀ ਪ੍ਰੋਗਰਾਮਾਂ ਦੇ ਦੌਰਾਨ ਜਿਸ ਜਗ੍ਹਾ ਸਾਨੂੰ ਠਹਿਰਾਇਆ ਜਾਂਦਾ ਸੀ, ਉੱਥੇ ਬਾਗ ਬਗੀਚੇ ਵੀ ਹੁੰਦੇ ਸੀ, ਫੁਲਵਾੜੀ ਵੀ ਹੁੰਦੀ ਸੀ ਔਰ ਅਸੀਂ ਆਪਣੇ ਕੰਮਾਂ ਵਿੱਚ ਮਸਤ ਰਹਿਣਾ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਜਿੰਨੀ ਦੇਰ ਤੱਕ ਪ੍ਰੋਗਰਾਮ ਦੀ ਸ਼ੁਰੂਆਤ ਨਹੀਂ ਹੁੰਦੀ, ਉਸ ਤੋਂ ਪਹਿਲਾਂ ਸਾਰਾ ਵਕਤ ਵੇਲ ਬੂਟਿਆਂ ਨੂੰ ਦੇਣਾ। ਨੇਚਰ, ਮਤਲਬ ਕਹਿ ਸਕਦੇ ਹਾਂ ਕਿ ਕੁਦਰਤੀ ਜਿਹੜਾ ਵਾਤਾਵਰਨ ਹੈ, ਕੁਦਰਤ ਦੇ ਨਾਲ ਕਿੰਨਾ ਪਿਆਰ ਔਰ ਕਿੰਨਾ ਮਤਲਬ ਸਤਿਕਾਰ ਕਰਦੇ ਸੀ ਵੇਲ ਬੂਟਿਆਂ ਦਾ, ਇਹ ਮੈਂ ਖੁਦ ਆਪਣੀ ਅੱਖਾਂ ਨਾਲ ਵੇਖਿਆ ਹੋਇਆ ਹੈ। ਅੱਜ ਉਹਨਾਂ ਦੀ ਜੀਵਨੀ ਨੂੰ ਲੈ ਕੇ ਗੱਲਬਾਤ ਕਰਾਂਗੇ। ਹਾਕਮ ਸੂਫੀ ਪੰਜਾਬੀ ਦੇ ਇੱਕ ਬਹੁਤ ਉੱਘੇ ਕਲਾਕਾਰਾਂ ਵਿੱਚੋਂ ਇੱਕ ਸਨ ਔਰ ਪੰਜਾਬੀ ਫਿਲਮ ਯਾਰੀ ਜੱਟ ਦੀ ਦੇ ਵਿੱਚ ਉਹਨਾਂ ਨੇ ਆਪਣੇ ਇੱਕ ਗੀਤ ਨੂੰ ਆਵਾਜ਼ ਦਿੱਤੀ, ਪਾਣੀ ਵਿੱਚ ਮਾਰਾਂ ਡੀਕਾਂ। ਡਫਲੀ ਅਤੇ ਸਾਦੀ ਜਿਹੀ ਸੁਥਰੀ ਗਾਇਕੀ ਦੇ ਵਿੱਚ ਉਹ ਇੱਕ ਅਜਿਹਾ ਨਾਮ ਬਣ ਗਿਆ ਕਿ ਲੋਕ ਉਸ ਦੀ ਆਵਾਜ਼ ਨੂੰ ਸੁਣਨ ਵਾਸਤੇ ਦੂਰੋਂ ਦੂਰੋਂ ਆਉਣ ਜਾਣ ਸ਼ੁਰੂ ਹੋ ਗਿਆ। ਕਹਿੰਦੇ ਆ ਕਿ ਜਦੋਂ ਹਾਕਮ ਸੂਫੀ ਜੀ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਗਾਇਆ ਕਰਦੇ ਸੀ, ਤਾਂ ਸੱਚਮੁੱਚ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਲੋਕ ਜਿਸ ਦੇ ਕੋਲ ਜੋ ਵੀ ਸਾਧਨ ਹੁੰਦਾ ਸੀ, ਉਹ ਲੈ ਕੇ ਪਹੁੰਚ ਜਾਂਦੇ ਸਨ। ਅੱਜ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੇ ਪਿੰਡ ਬਾਰੇ ਔਰ ਕਿਸ ਤਰ੍ਹਾਂ ਉਹ ਵਿਚਰੇ ਨੇ ਔਰ ਅੱਜ ਇਸ ਐਪੀਸੋਡ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਹਾਕਮ ਸੂਫੀ ਜੀ ਦਾ ਜਨਮ 3 ਮਾਰਚ 1952 ਨੂੰ ਜ਼ਿਲ੍ਹਾ ਮੁਕਤਸਰ ਦੇ ਸ਼ਹਿਰ ਗਿੱਦੜਬਾਹਾ, ਪਿਤਾ ਕਰਤਾਰ ਸਿੰਘ ਤੇ ਮਾਤਾ ਹਰਦਿਆਲ ਕੌਰ ਜੀ ਦੇ ਘਰ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ। ਉਹ ਤਿੰਨ ਭਰਾ ਤੇ ਚਾਰ ਭੈਣਾਂ ਸਨ ਔਰ ਉਹਨਾਂ ਦੇ ਵਿੱਚੋਂ ਇੱਕ ਭਰਾ ਮੇਜਰ ਸਿੰਘ ਅਤੇ ਭੈਣ ਬਲਵਿੰਦਰ ਕੌਰ, ਜੋ ਪਹਿਲਾਂ ਹੀ ਅਕਾਲ ਚਲਾਣਾ ਕਰ ਚੁੱਕੇ ਸਨ। 10ਵੀਂ ਪਾਸ ਕਰਨ ਮਗਰੋਂ ਕੁਝ ਸਮਾਂ ਕਾਲਜ ਅਤੇ ਫਿਰ 2 ਸਾਲ ਕੋਰਸ ਕਰਨ ਵਿੱਚ, ਆਰਟ ਐਂਡ ਕਰਾਫਟ ਕੋਰਸ ਕਰਨ ਵਿੱਚ ਉਸ ਨੂੰ ਨਾਭੇ ਵਿਖੇ ਦਾਖਲਾ ਲੈਣਾ ਪਿਆ। ਹਾਕਮ ਜੀ ਨੇ ਇਹ ਕੋਰਸ ਪੂਰਾ ਕਰਨ ਤੋਂ ਬਾਅਦ ਬਿਲਕੁਲ ਨਜ਼ਦੀਕ ਜੰਗੀ ਰਾਣਾ ਸਕੂਲ ਦੇ ਵਿੱਚ ਬਤੌਰ ਡਰਾਇੰਗ ਟੀਚਰ ਵਜੋਂ ਨੌਕਰੀ ਤੇ ਲੱਗ ਗਏ ਔਰ ਕਾਫੀ ਸਾਲ, 34-35 ਸਾਲ ਨੌਕਰੀ ਕਰਨ ਤੋਂ ਬਾਅਦ ਉਹ ਮਤਲਬ ਸੇਵਾ ਮੁਕਤ ਹੋ ਗਏ। ਹਾਕਮ ਸੂਫੀ ਨੂੰ ਕੁਦਰਤ ਦੇ ਨਾਲ ਬਹੁਤ ਮੋਹ ਸੀ ਔਰ ਉਹਨਾਂ ਜੰਗੀ ਰਾਣਾ ਸਕੂਲ ਅਤੇ ਗਿੱਦੜਬਾਹਾ ਦੇ ਸ਼ਮਸ਼ਾਨ ਘਾਟ ਦੇ ਵਿੱਚ ਦਰਖਤ ਲਾਏ ਔਰ ਇੰਨੇ ਖੂਬਸੂਰਤ ਉਹਨਾਂ ਨੇ ਸ਼ਮਸ਼ਾਨ ਘਾਟ ਨੂੰ ਬਣਾ ਦਿੱਤਾ ਕਿ ਜਿੱਥੇ ਲੋਕ ਦਿਨੇ ਜਾਣ ਤੋਂ ਡਰਦੇ ਸੀ, ਹੁਣ ਉੱਥੇ ਬਕਾਇਦਾ ਤੌਰ ਤੇ ਰਾਤ ਨੂੰ ਵੀ ਜਿਹੜੇ ਹੈ ਲੋਕ ਆਉਂਦੇ ਨੇ, ਜਾਂਦੇ ਨੇ, ਕਿਉਂਕਿ ਉਹਨਾਂ ਨੇ ਆਪਣੀ ਸੋਚ ਦੇ ਸਦਕਾ ਬਹੁਤ ਖੂਬਸੂਰਤ ਬਣਾ ਦਿੱਤਾ ਸੀ। ਜੇਕਰ ਸੰਗੀਤ ਸਿੱਖਿਆ ਦੀ ਗੱਲ ਕਰੀਏ ਤੇ ਹਾਕਮ ਸੂਫੀ ਦੇ ਕਦਮ ਜ਼ਿਆਦਾ ਗਾਇਕੀ ਵੱਲ ਸੀ ਔਰ ਸਭ ਤੋਂ ਪਹਿਲਾ ਰਿਕਾਰਡ ਉਹਨਾਂ ਦਾ ਮੇਲਾ ਯਾਰਾਂ ਦਾ, ਜਿਹੜਾ HMV company ਦੇ ਵੱਲੋਂ ਰਿਕਾਰਡ ਹੋਇਆ ਤੇ ਸਾਰੇ ਦੇ ਸਾਰੇ ਜਿਹੜੇ ਗੀਤ ਹੈ ਉਹ ਸੁਪਰ ਹਿੱਟ ਰਹੇ। ਹਾਕਮ ਸੂਫੀ ਜੀ ਨੇ ਜ਼ੀ ਟੀਵੀ ਤੋਂ ਪਹਿਲੀ ਵਾਰ ਸੁਰਮਈ ਸ਼ਾਮ ਪ੍ਰੋਗਰਾਮ ਵਿੱਚ ਗੀਤ ਗਾਏ। ਉਸ ਨੇ ਨਵੇਂ ਸਾਲ ਦੇ ਪ੍ਰੋਗਰਾਮ ਦੇ ਮੌਕੇ ਜਲੰਧਰ ਦੂਰਦਰਸ਼ਨ ਤੋਂ ਵੀ ਗੀਤ ਪੇਸ਼ ਕੀਤੇ ਨੇ ਔਰ ਉਹਨਾਂ ਦੀਆਂ ਦੋ ਕੈਸਟਾਂ ਦਿਲ ਵੱਟੇ ਦਿਲ ਅਤੇ ਦਿਲ ਤੜਫੇ ਬਾਜ਼ਾਰ ਦੇ ਵਿੱਚ ਆਈਆਂ ਤੇ ਇਹਨਾਂ ਨੂੰ ਸਰੋਤਿਆਂ ਨੇ ਭਰਵਾਂ ਹੁੰਗਾਰਾ ਦਿੱਤਾ। ਉਹਨਾਂ ਨੇ ਅੱਧੀ ਦਰਜਨ ਤੋਂ ਵੱਧ ਫਿਲਮਾਂ ਵੀ ਕੀਤੀਆਂ ਨੇ ਔਰ ਵਰਿੰਦਰ ਦੀ ਫਿਲਮ ਯਾਰੀ ਜੱਟ ਦੀ ਵਿੱਚ ਗੀਤ ਬਾ ਕਮਾਲ ਮਕਬੂਲ ਹੋਇਆ। ਬਹੁਤ ਲੋਕਾਂ ਨੇ ਉਸ ਗੀਤ ਨੂੰ ਸੁਣਿਆ ਔਰ ਹਾਕਮ ਸੂਫੀ ਜੀ ਦੀ ਗੁੱਡੀ ਇੱਕਦਮ ਚੜ੍ਹ ਗਈ। ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਉਡੀਕਾਂ, ਸੱਜਣਾ ਦੇ ਮੇਲ ਕਰਾ ਦੇ ਓਏ। ਇਹ ਗੀਤ ਜਦੋਂ ਜਦੋਂ ਵੀ ਸੁਣੀਏ ਨਵਾਂ ਹੀ ਲੱਗਦਾ ਹੈ। ਉਹ ਗਿੱਦੜਬਾਹੇ ਇਲਾਕੇ ਦੇ ਜਗਰਾਤਿਆਂ ਵਰਗੇ ਪ੍ਰੋਗਰਾਮਾਂ ਵਿੱਚ ਵੀ ਹਾਜ਼ਰੀ ਭਰਨ ਲਈ ਬਕਾਇਦਾ ਤੌਰ ਤੇ ਭਜਨ ਗਾਇਆ ਕਰਦੇ ਸੀ ਔਰ ਸਾਈਂ ਫਰੀਦ ਮੁਹੰਮਦ ਫਰੀਦ ਜੀ ਨੂੰ ਆਪਣਾ ਆਦਰਸ਼ ਮੰਨਦੇ ਸੀ। ਸੂਫੀ ਸਾਹਿਬ ਦੀਆਂ ਕੈਸਟਾਂ ਮੇਲਾ ਯਾਰਾਂ ਦਾ, ਦਿਲ ਬਟੇ ਦਿਲ, ਝੱਲਿਆ ਦਿਲਾ ਵੇ, ਸੁਪਨਾ ਮਾਹੀ ਦਾ, ਕੋਲ ਬਹਿ ਕੇ ਸੁਣ ਸੱਜਣਾ, ਦਿਲ ਤੜਫੇ, ਗੱਭਰੂ ਪੰਜਾਬ ਦਾ, ਇਸ਼ਕ ਤੇਰੇ ਦੇ ਵਿੱਚ, ਚਰਖਾ, ਛੱਲਾ ਤੇ ਪਾਕਿਸਤਾਨੀ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਗਾਏ ਹੋਏ ਗੀਤਾਂ ਨੂੰ ਪਸੰਦ ਕੀਤਾ ਜਾਂਦਾ ਸੀ ਔਰ ਉਹਨਾਂ ਨੂੰ ਪੀਪਲਜ਼ ਫੋਰਮ ਬਰਗਾੜੀ ਵੱਲੋਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ ਅਤੇ ਬਠਿੰਡੇ ਦੇ ਵਿੱਚ ਵੀ ਉਹਨਾਂ ਨੂੰ ਲਾਲ ਚੰਦ ਯਮਲਾ ਜੱਟ ਜੀ ਦੇ ਨਾਮ ਦੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਹਾਕਮ ਸੂਫੀ ਤੇ ਗੁਰਦਾਸ ਮਾਨ ਦੀ ਅਸਲ ਵਿੱਚ ਨੇੜਤਾ ਸੀ ਜਾਂ ਉਸਤਾਦ ਸ਼ਾਗਿਰਦੀ ਦਾ ਕੀ ਚੱਕਰ ਸੀ, ਉਹ ਸਾਰਾ ਕੁਝ ਜਿਹੜਾ ਹੈ ਉਹ ਮਤਲਬ ਇਸ ਹੁਣ ਅਗਲੀ ਗੱਲਬਾਤ ਵਿੱਚ ਦੱਸਾਂਗਾ। ਡਫਲੀ, ਜਿਸ ਦਾ ਮੁੱਢਲਾ ਨਾਂ ਖੰਜਰੀ ਹੁੰਦਾ ਸੀ, ਉਸ ਨੂੰ ਸਭ ਤੋਂ ਪਹਿਲਾਂ ਹਾਕਮ ਹੀ ਸਟੇਜ ਤੇ ਲਿਆਇਆ ਸੀ ਅਤੇ ਗਾਇਕੀ ਦੇ ਨਾਲ ਨਾਲ ਐਕਸ਼ਨ ਕਰਨਾ ਵੀ ਪਿਰਤ ਹਾਕਮ ਜੀ ਨੇ ਹੀ ਪਾਈ ਸੀ ਔਰ ਇਸ ਦੇ ਵਿੱਚ ਡਫਲੀ ਨੂੰ ਲੈ ਕੇ ਗੁਰਦਾਸ ਮਾਨ ਨੇ ਬਹੁਤ ਵੱਡਾ ਨਾਮ ਕਮਾਇਆ। ਪਹਿਲਾਂ ਦੋਨੇ ਇਕੱਠੇ ਸਟੇਜ ਕਰਿਆ ਕਰਦੇ ਸੀ, ਫਿਰ ਅਲੱਗ-ਅਲੱਗ ਹੋ ਗਏ। ਇੱਕ ਵਾਰ 14 ਸਾਲਾਂ ਬਾਅਦ ਜਦੋਂ ਦੋਹੇਂ ਹੀ ਇਕੱਠੇ ਹੋਏ, ਸੱਜਣਾ ਵੇ ਸੱਜਣਾ ਇਕੱਠੇ ਗੀਤ ਗਾਇਆ ਤੇ ਦੋਨੇ ਇੱਕ ਦੂਜੇ ਵੱਲ ਦੇਖ ਕੇ ਰੋਣ ਲੱਗ ਪਏ ਸਨ। ਗੁਰਦਾਸ ਮਾਨ ਅਤੇ ਹਾਕਮ ਸੂਫੀ ਦੀ ਇੱਕ ਹਿੰਦੀ ਫਿਲਮ ਵਿੱਚ ਵੀ ਪੇਸ਼ ਕੀਤੀ ਕਵਾਲੀ ਜਿਹੜੀ ਹੈ ਉਹ ਚਰਚਿਤ ਹੈ। ਬਹੁਤੇ ਲੋਕ ਹਾਕਮ ਸੂਫੀ ਨੂੰ ਗੁਰਦਾਸ ਮਾਨ ਦਾ ਉਸਤਾਦ ਕਹਿੰਦੇ ਨੇ, ਪਰ ਗੁਰਦਾਸ ਮਾਨ ਦਾ ਕਹਿਣਾ ਹੁੰਦਾ ਸੀ ਕਿ ਆਤਮ ਪ੍ਰਕਾਸ਼ ਅਤੇ ਚਰਨਜੀਤ ਆਹੂਜਾ ਤੋਂ ਗੀਤ ਸੰਗੀਤ ਬਾਰੇ ਕੁਝ ਜਾਣਕਾਰੀ ਹਾਸਲ ਕੀਤੀ ਹੈ, ਪਰ ਗੁਰਦਾਸ ਮਾਨ ਨੇ ਕਦੇ ਵੀ ਇਹ ਗੱਲ ਨਹੀਂ ਮੰਨੀ ਕਿ ਹਾਕਮ ਮੇਰਾ ਉਸਤਾਦ ਹੈ। ਸੋ ਕੁੱਲ ਮਿਲਾ ਕੇ ਜੇ ਹਾਕਮ ਸੂਫੀ ਦੀ ਆਵਾਜ਼ ਦੀ ਗੱਲ ਕਰੀਏ ਤਾਂ ਜਿੰਨੀ ਵੀ ਮਾਲਕ ਨੇ ਉਹਨਾਂ ਨੂੰ ਉਮਰ ਬਖਸ਼ੀ ਸੀ, ਉਸ ਉਮਰ ਦੇ ਵਿੱਚ ਜੋ ਵੀ ਕਰਕੇ ਗਏ ਨੇ, ਉਹ ਬਾ ਕਮਾਲ ਕਰਕੇ ਗਏ ਨੇ। ਹਾਕਮ ਸੂਫੀ ਜੀ, ਤੁਹਾਡੇ ਗੀਤਾਂ ਦੇ ਨਾਲ ਅੱਜ ਵੀ ਅਸੀਂ ਜੁੜੇ ਹੋਏ ਹਾਂ, ਅੱਜ ਵੀ ਅਸੀਂ ਉਹਨਾਂ ਨੂੰ ਸੁਣਦੇ ਹਾਂ ਔਰ ਮੈਨੂੰ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮੈਨੂੰ ਬਹੁਤ ਚਿਰ, ਬਹੁਤ ਸਾਲ ਤੁਹਾਡੇ ਨਾਲ ਇਕੱਠੀਆਂ ਸਟੇਜਾਂ ਕਰਨ ਦਾ ਮੌਕਾ ਮਿਲਿਆ, ਇਕੱਠੇ ਮਤਲਬ ਕਮਰਿਆਂ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ, ਰੈਸਟ ਹਾਊਸ ਵਿੱਚ ਰਹਿਣ ਦਾ ਮੌਕਾ ਮਿਲਿਆ। ਇਹ ਮੇਰੇ ਵਾਸਤੇ ਵੀ ਬੜੀ ਸੁਭਾਗਿਆ ਭਰੀ ਗੱਲ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਸੀ ਔਰ ਅਕਾਲ ਪੁਰਖ ਨੇ ਹੁਣ ਜਿੱਥੇ ਵੀ ਤੁਹਾਨੂੰ ਭੇਜਿਆ ਹੈ, ਉਹ ਜ਼ਰੂਰ ਅਕਾਲ ਪੁਰਖ ਤੁਹਾਨੂੰ ਕੁਦਰਤ ਦੀ ਸੇਵਾ ਵਿੱਚ ਹੀ ਲਾ ਕੇ ਰੱਖਿਆ ਹੋਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਅਗਲੇ ਐਪੀਸੋਡ ਵਿੱਚ ਕਿਸੇ ਹੋਰ ਕਲਾਕਾਰ ਦੀ ਜੀਵਨੀ ਨੂੰ ਲੈ ਕੇ ਮੈਂ ਮੁਖਾਤਿਬ ਹੋਵਾਂਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।